ਹਰਮੰਦਰ ਸਾਹਿਬ ਦਾ ਸਮੂੱਚੇ ਜਗਤ ਦੇ ਵਿੱਚ ਇੱਕ ਵਿਲੱਖਣ ਸਥਾਨ ਹੈ ਅਤੇ ਜਿਹੜਾ ਵੀ ਕੋਈ ਇੱਥੇ ਨਿਮਕੇ ਆਉਂਦਾ ਉਸ ਨੂੰ ਦੇਗ ਪੱਕੀ ਹੈ ਤੇ ਜਿਹੜਾ ਚੜ ਕੇ ਆਉਂਦਾ ਉਸ ਨੂੰ ਤੇਗ ਪੱਕੀ ਹੈ ਤੇ ਜੇ ਹੁਣ ਇੱਥੇ ਤਿੰਨ ਵਾਰ ਹਮਲੇ ਦੀਆਂ ਜਿਹੜੀਆਂ ਈਮੇਲਾਂ ਆਈਆਂ ਨੇ ਜਿਹੜੀਆਂ ਧਮਕੀਆਂ ਆਈਆਂ ਨੇ ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਸ ਜਿਸ ਨੇ ਵੀ ਹਰਮੰਦਰ ਸਾਹਿਬ ਦੇ ਉੱਤੇ ਹਮਲੇ ਕੀਤੇ ਨੇ ਤੇ ਉਹਨਾਂ ਦੇ ਜਿਹੜੇ ਪਰਿਵਾਰ ਨੇ ਜਾਂ ਉਹਨਾਂ ਦੀ ਬੈਕਗ੍ਰਾਉਂਡ ਛਾਣ ਕੇ ਦੇਖ ਲਓ ਉਹਨਾਂ ਨਾਲ ਕੀ ਹਾਲ ਹੋਇਆ ਇੰਦਰਾ ਗਾਂਧੀ ਨਾਲ ਕੀ ਹਾਲ ਹੋਇਆ ਅਤੇ ਜਿਹੜਾ ਗੁਰੂ ਸਾਹਿਬ ਹੈ ਉਹ ਉਹਨਾਂ ਨੂੰ ਸਜ਼ਾ ਆਪੇ ਦੇ ਦਿੰਦਾ ਹੈ ਅਤੇ ਜਿਹੜੇ ਸਿੱਖ ਨੇ ਉਹਨਾਂ ਦੇ ਵਿੱਚ ਵੀ ਰੋਸ ਦੀ ਜਿਹੜੀ ਭਾਵਨਾ ਪੈਦਾ ਹੋਈ ਹੋਈ ਹੈ ਅਸੀਂ ਕਦਰ ਕਰਦੇ ਹਾਂ ਤੇ ਸਾਨੂੰ ਜਿਹੜੀ ਸੁਰੱਖਿਆ ਉਸ ਦੀ ਵੀ ਜਿਹੜੀ ਹੈ ਉਹ ਸੋਚਣੀ ਪੈਂਦੀ ਹੈ ਤੇ ਹਰਿਮੰਦਰ ਸਾਹਿਬ ਦੀ ਸੁਰੱਖਿਆ ਜ਼ਰੂਰੀ ਹੈ ਕੀ ਕਹਿਣਾ ਗਰੇਵਾਲ ਦਾ ਉਹ ਤੁਹਾਨੂੰ ਦਿਖਾਉਂਦੇ ਆ ਸ੍ਰੀ ਹਰਿਮੰਦਰ ਸਾਹਿਬ ਦੁਨੀਆ ਭਰ ਤੋਂ ਲੋਕ ਸਗਾਲੂ ਬਣ ਕੇ ਵੀ ਆਉਂਦੇ ਨੇ ਯਾਤਰੀ ਬਣ ਕੇ ਵੀ ਆਉਂਦੇ ਨੇ ਚਾਰ ਦਵਾਜੇ ਖੁੱਲੇ ਆ ਗੁਰੂ ਆਮਦਾਸ ਜੀ ਦੇ ਦਰਬਾਰ ਦੇ ਹਰੇਕ ਨੂੰ ਉੱਥੇ ਖੜਨ ਨੂੰ ਬਹਿਣ ਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਆ ਕੇ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਵੀ ਪ੍ਰਾਪਤ ਕਰਦੇ ਆ ਇੱਕ ਅਲੌਕਿਕ ਆਨੰਦ ਵੀ ਪ੍ਰਾਪਤ ਕਰਦੇ ਆ ਮੈਂ ਦੇਖਿਆ ਕਿ ਜਿਹੜੇ ਵਿਦੇਸ਼ੀ ਲੋਕ ਆ ਜਿਨ੍ਹਾਂ ਨੂੰ ਸਾਡੇ ਘਰੋ ਜਿਹਾਂ ਫਸਫੇ ਬਾਰੇ ਨਹੀਂ ਪਤਾ ਜਦੋਂ ਉਹ ਦਰਸ਼ਨ ਕਰਕੇ ਜਾਂਦੇ ਆ ਜਦੋਂ ਉਹਨਾਂ ਨੂੰ ਸਵਾਲ ਪੁੱਛੀਏ ਤਾਂ ਉਹ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਆਨੰਦਮਈ ਜਿਹੜੀ ਭਾਵਨਾ ਉਹ ਇਸ ਗੱਲ ਦਾ ਇਜ਼ਹਾਰ ਕਰਦੀ ਆ ਕਿਉਂਕਿ ਇੱਥੇ ਨਿਰੰਤਰ ਬਾਣੀ ਚੱਲਦੀ ਆ ਗੁਰੂ ਆਪ ਦਾ ਸਮਾਰਾਹ ਨੇ ਇੱਕ ਵੱਡਾ ਫੁੱਲਫਲਾ ਦਿੱਤਾ ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਸ਼ਰਤਾਂ ਹੋ ਰਹੀਆਂ ਨੇ ਭਾਵੇਂ ਕਿ ਇਹ ਕਈ ਸਦੀਆਂ ਤੋਂ ਹੋ ਰਹੀਆਂ ਨੇ ਇੱਥੇ ਉਤਾਲੀ ਚੜ ਕੇ ਆਉਂਦਾ ਇੱਥੇ ਬਸਰਾੰਗਣ ਆਉਂਦਾ ਇੱਥੇ ਇੰਦਰਾ ਗਾਂਧੀ ਆਉਂਦੀ ਆ ਇੱਥੇ ਵੈਦਿਆਰਗੇ ਆਉਂਦੇ ਆ ਤੇ ਜਤਪੁਰਾਲ ਵੀ ਆਉਂਦੇ ਆ ਇਹ ਕਿੰਨੇ ਆਉਂਦੇ ਆ ਇੱਥੇ ਇੱਥੇ ਤਾਂ ਗੌਣ ਵੀ ਆਉਂਦੇ ਆ ਡਰਾਉਨ ਵੀ ਆਉਂਦੇ ਆ ਗੋਲੇ ਵੀ ਸੱਟਣ ਆਉਂਦੇ ਆ ਬੜਾ ਬੜਾ ਕੁਝ ਇੱਥੇ ਕੀਤਾ ਜਾਂਦਾ ਤੇ ਇੱਥੇ ਕਰੋਨਾ ਦਾ ਸਮਾਂ ਵੀ ਆਇਆ ਜਦੋਂ ਸਾਡੀ ਸਰਕਾਰ ਨੇ ਕਿਹਾ ਕਿ ਇਹ ਜਿਹੜੇ ਗੁਰੂ ਆਮਦਾਸੀ ਦੇ ਦਰਬਾਰ ਦੇ ਤੂਹਾਰਾ ਬੰਦ ਕਰ ਦਿਓ ਪਰ ਨਹੀਂ ਕੀਤੇ ਗਏ ਅੱਜ ਫੇਰ ਉਸ ਧਮਕੀ ਪਰੇ ਪੱਤਰ ਆਈ ਪਹਿਲਾਂ ਆਇਆ ਦੁਬਾਰਾ ਫੇਰ ਆਇਆ ਸੰਗਤ ਦੇ ਮਨ ਦੇ ਵਿੱਚ ਥੋੜਾ ਜਿਹਾ ਰੋਜ਼ ਦਿਖਾਈ ਦਿੱਤਾ ਕਿ ਬੀਐਸਐਫ ਦੇ ਜਿਹੜੇ ਕੁੱਤੇ ਆ ਜਾਂ ਹੋਰ ਆ ਉਥੇ ਤਲਾਸ਼ੀ ਲੈ ਰਹੇ ਨੇ ਦਰਬਾਰ ਸਾਹਿਬ ਦੇ ਅੰਦਰ ਪ੍ਰਿੰਸ ਤਾਂ ਨਹੀਂ ਕਹਿ ਸਕਦੇ ਚਲੋ ਸਰਾਵਾਂ ਵਾਲੇ ਪਾਸੇ ਦੀ ਸੰਗਤ ਨੂੰ ਚੰਗਾ ਜਿਹਾ ਲੱਗਿਆ ਤੇ ਮੈਨੂੰ ਵੀ ਮਨ ਤੇ ਥੋੜੀ ਜੀ ਚੀਜ਼ ਜਰੂਰ ਪਣੀ ਆ ਪਰ ਕਿਹਾ ਵੀ ਸਾਨੂੰ ਥੋੜਾ ਬਹੁਤ ਉਹਨਾਂ ਦਾ ਸਹਿਯੋਗ ਕਰਨਾ ਪੈਂਦਾ ਹੈ ਕੀ ਜੀ ਇੱਥੇ ਧਮਕੀ ਆਈ ਆ ਸਾਡੀ ਇੱਕ ਡਿਊਟੀ ਆ ਭਾਵੇਂ ਉਹਦੀ ਭਾਵਨਾ ਗਲਤ ਨਾ ਵੀ ਹੋਵੇ ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੋਈ ਸ਼ਰਾਬ ਦੀ ਸ਼ਕਤੀਆਂ ਕੰਮ ਕਰਦੀਆਂ ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਡਰੋਨ ਧਮਗਾਉਣ ਦੀ ਗੱਲ ਆਈ ਕਿਉਂਕਿ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਆ ਨਤਮਸਤਕ ਹੁੰਦੇ ਆ ਉਹ ਪਰ ਇੱਥੇ ਦਾ ਇੱਕ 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 ਕਹਾਵਤ ਆ ਇੱਕ ਨਾਰਾ ਵਾਂਗ ਬੋਲਾ ਵਾ ਕਹਿੰਦੇ ਆ ਵੀ ਜਿਹੜਾ ਚੜ ਕੇ ਆਉਂਦਾ ਉਹ ਤੇ ਹੈਗਾ ਜਿਹੜਾ ਨਿਗ੍ਹਾਉਦਾ ਉਹ ਤੇ ਹੈਗਾ ਇਹ ਸਿੱਖਾਂ ਦੀ ਜਿਹੜੀ ਸ਼ਾਨਾਮੱਤੀ ਇਤਿਹਾਸ ਦਾ ਗਵਾਹ ਹੈ ਸੋ ਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ ਇੱਥੇ ਲੜਾਈ ਲੱਗਣ ਵਾਲੇ ਯੋਧੇ ਆ ਇੱਥੇ ਹਰੇਕ ਚੜਾਏ ਦੁਸ਼ਮਣ ਨੂੰ ਉਹਨਾਂ ਨੂੰ ਵੰਗਾਰਨਾ ਉਹਨਾਂ ਨੂੰ ਸਬਕ ਸਿਵਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਆ ਪਰ ਇਹ ਕੁਝ ਸ਼ਰਾਰਤਾਂ ਜਿਹੜੀਆਂ ਜਾਣਬੁੱਝ ਕੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਇਹ ਜਿਹੜਾ ਡਰਾਵੇ ਦੀ ਹੰਟੀ ਪੂਛ ਕੀਤੀ ਜਾ ਰਹੀ ਆ ਜਿਹੜੀ ਕਿ ਸਿੱਖੀ ਦੇ ਇਤਿਹਾਸ ਜਾਂ ਸਿੱਖੀ ਦੇ ਕਿਤਾਬ ਦਾ ਇਹ ਪੰਨਾ ਹੀ ਨਹੀਂ ਆ ਸੋ ਇਸ ਕਰਕੇ ਇਹੋ ਜਿਹੜੇ ਲੋਕ ਆ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਜੇ ਉਹਨਾਂ ਦੇ ਵਿੱਚ ਜਾਨ ਜਾਂ ਜ਼ੁਰਮ ਹੈਗੀ ਆ ਉਹ ਸਾਹਮਣੇ ਆਉਣ ਤੇ ਜੇ ਸਾਹਮਣੇ ਨਹੀਂ ਆ ਸਕਦੇ ਦਾ ਘਟੋ ਘਟੂ ਪਲਾਣਾ ਇਤਿਹਾਸ ਅਫਗਾਨੀਆਂ ਤੋਂ ਪੁੱਛ ਲਓ ਮੀਰ ਮੰਨੂਆਂ ਤੋਂ ਪੁੱਛ ਲਓ ਇੰਦਰਾ ਗਾਂਧੀ ਦੇ ਪਰਜੰਤ ਤੋਂ ਪੁੱਛ ਲਓ ਬਾਕੀ ਹੋਰ ਜਿੰਨੇ ਆ ਵੈਦਿਆ ਅਗੇ ਬਰਾੜਾਂ ਅਗੇ ਆਂਦੇ ਉਹਨਾਂ ਤੋਂ ਪੁੱਛ ਲਓ ਕੀ ਹਾਲਾਤ ਬਣੇ ਕਿੱਥੇ ਨੇ ਉਹ ਤੇ ਕੀ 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 ਹਾਲਾਤ ਆ ਉਹਨਾਂ ਦੀ ਸੋ ਗੁਰੂ ਕਿਰਪਾ ਕਰੇ ਸਭ ਨੂੰ ਸੁਵਤਿਮ ਬਖਸ਼ੇ ਕਿਸੇ ਤਰ੍ਹਾਂ ਦਾ ਡਰ ਤੇ ਕਿਸੇ ਤਰ੍ਹਾਂ ਦਾ ਭੈ ਕਰਨ ਦੀ ਸੰਗਤ ਨੂੰ ਕੋਈ ਲੋੜ ਨਹੀਂ ਕੁਝ ਮਜਬੂਰੀਆਂ ਹੁੰਦੀਆਂ ਪ੍ਰਸ਼ਾਸਨ ਦੀਆਂ ਜਿਹਦੇ ਲਈ ਸਾਨੂੰ ਜਿਹੜਾ ਕੀ ਉਹਨਾਂ ਰਸਯੋਗ ਦੇਣਾ ਪੈਗਾ ਸੋ ਸੰਗਤੀਆਂ ਭਾਵਨਾ ਉਹਨਾਂ ਸਰਕਾਰ ਕਰਦੇ ਆ ਫੇਰ ਕਹਿੰਦੇ ਆ ਵੀ ਚੜ ਕੇ ਆਏ ਨੂੰ ਤੇਗ ਤੇ ਨਿਮਕਿਆਏ ਨੂੰ ਤੇਗ